ਮਾਮਲਾ ਜੀ ਸਾਡਾ ਮੁਲਾਜ਼ਮ ਆ ਰਿਹਾ ਸੀ ਘਰ ਤੇ ਜੀ ਤੇ ਉਹਨੇ ਹੋ ਸਕਦਾ ਡਰਿੰਕ ਕੀਤੀ ਹੋਵੇ ਜੀ ਡਰਿੰਕ ਕਰਕੇ ਤੇ ਉਹ ਗੱਡੀਆਂ ਉਹਨ ਕੋ ਗੱਡੀ ਬੇਕਾਬੂ ਹੋ ਗਈ ਹੈ ਉਹ ਉਹਨੇ 3-4 ਮੋਟਰਸਾਈਕਲ ਭੰਤੀਆਂ ਤੇ ਸੱਟਾਂ ਲਗੀਆਂ ਕਿਨਾਂ ਚੌਂ ਜਾ ਗਏ ਵਰਦੀ ਪਾਈ ਹੋਈ ਹੈ ਵਰਦੀ ਪਾਈ ਹੈ दारू ਪੀਤੀ ਹੋਈ ਹੈ ਹੋ ਸਕਦਾ ਪੀਤੀ ਹੋਈ ਜੀ ਮੈਂ ਚੈੱਕ ਨਹੀਂ ਕੀਤਾ ਜੀ ਪਰ ਆਮ ਜਨਤਾ ਦੇ ਇਲਜ਼ਾਮ ਹੈ ਕਿ ਪੁਲਸ ਵਾਲੇ ਪੁਲਸੀ ਸੈਟ ਲੈ ਗਏ ਜੀ ਇਹ ਤੇ ਤੁਹਾਨੂੰ ਲੱਗਦਾ ਪਰ ਮੈਨੂੰ ਨਹੀਂ ਲੱਗਦਾ ਜੀ ਜੀ ਇਹ ਤੇ ਮੈਂ ਤੁਸੀਂ ਸਾਹਮਣੇ ਹੀ ਆਰਜ਼ੀ ਲੈ ਕੇ ਆਓਗੇ ਮੈਂ ਜੋ ਬੰਦੀ ਕਾਨੂੰਨੀ ਕਾਰਵਾਈ ਇਹ ਨਾਮ ਹੈ ਮਿਲ ਜਾਂਦਾ ਉਹਦਾ ਕੀ ਰੈਂਕ ਹੈ ਉਹਦਾ ਨਾਮ ਹੈ ਜੀ ਕਾਂਸਟੇਬਲ ਪ੍ਰਨਾਮ ਸਿੰਘ ਹੈ ਕਿੱਥੇ ਡਿਊਟੀ ਇਹਨਾਂ ਦੀ ਉਹ ਸਾਡੇ ਡਿਊਟੀ ਕਰਦਾ ਪ੍ਰਾਈਵੇਟ ਕਿਸੇ ਬੰਦੇ ਦੇ ਨਾਲ ਉਹ ਗੱਲ ਮੈਨੇ ਸਰ ਸਵੇਰੇ ਵੀ ਕੁਝ ਐਕਟਿਵਾਂ ਨੂੰ ਜਿਹੜੇ ਡੱਕਾ ਮਾਰੀ ਗਈ ਸੀ ਹਾਂਜੀ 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 ਸਾਡਾ ਡ੍ਰਿੰਕ ਹੋਈ ਸੀ ਇਹ ਤਾਂ ਉਹਨਾਂ ਦਾ ਸਵੇਰੇ ਰਾਤ ਨਵਾ ਹੋ ਗਿਆ ਸੀ ਤੁਸੀਂ ਜਾਵੋਗੇ ਵਰਦੀ ਪਾ ਕੇ ਇਸ ਤਰ੍ਹਾਂ ਨੇ ਭੁਲਣੀ ਚਾਹੀਦੀ ਇਹ ਗੱਲ ਇਹ ਵੇਖੋ ਹੁਣੇ ਹੀ ਤੇ ਨਹੀਂ ਚਾਹੀਦੀ ਕਿਸੇ ਦੀ ਵੀ ਨਹੀਂ ਹੋਣੀ ਚਾਹੀਦੀ ਭਾਵੇਂ ਵਰਦੀ ਪਾਈ ਆ ਭਾਵੇਂ ਨਹੀਂ ਪਾਈ ਇਹ ਇਦਾਂ ਕਿਤੇ ਵੀ ਕਿਸੇ ਬੰਦੇ ਨੂੰ ਨਹੀਂ ਹੋਣੀ ਚਾਹੀਦੀ ਉਹ ਕਹਿੰਦੇ ਜਿਹੜਾ ਹੈ ਉਹ ਜਾਣ ਨਹੀਂ ਦਿੱਤਾ ਜਾ ਰਿਹਾ ਜਿਹੜੀ ਗੱਡੀ ਹੈ ਉਹਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਕੀ ਕਾਰਵਾਈ ਹੋਈ ਕਿਉਂ ਉਹ ਕਾਰਵਾਈ ਵੇਖੋ ਇਹ ਜਾਨ ਦੇਣਗੇ ਤੇ ਫਿਰ ਆਪਾਂ ਬੰਦੀ ਜੀ ਜਨਾਬ ਆਮ ਜਨਤਾ ਨਾਲ ਮਿਸਬੀਹ ਕੀਤਾ ਸਾਡੇ ਜੋ ਵੀਡੀਓ ਪਈ ਹੋਈ ਹੈ ਚਲੋ ਤਾਂ ਆਪਾਂ ਜਾਗੇ ਜਦੋਂ ਜਿਹੜੀ ਆਓਗੇ ਤੁਸੀਂ ਸਾਡੇ ਕੋਲ ਤਾਂ ਆਪਾਂ ਜੋ ਕਾਨੂੰਨੀ ਕਾਰਵਾਈ ਹੈ ਉਹ ਕਰਦੇ ਹਾਂ ਠੀਕ ਸਾਡੀ ਹੱਬ ਟਾਲਾ ਰੋਡ ਤੇ ਰਹਿੰਦੇ ਕਿਆ ਹੋਇਆ ਯਹਾਂ ਤੇ ਯਹਾਂ ਤੇ ਅਸੀਂ ਸਬਜ਼ੀ ਲੈਣੇ ਆਏ تھے और एक पुलिस वाले दारू पी के गाड़ी चला रहे थे उन्होंने डायरेक्ट ठोक दिया हम सब्जी लेने जा रहे थे यहाँ पे चक्का चढ़ते चढ़ते दूसरी गाड़ी हमें यहाँ पे था, डायरेक्ट ठाक आ लगा हुआ रोड की बात है ये बटाला रोड की बात है तो दारू पी हुई बहुत ज्यादा पिया हुआ है इतना पिया हुआ है उसको पूरा होश ही नहीं है वर्दी में है कितने लोगों को टक्कर मारी उन्होंने पाँच छह लोगों को टक्कर मारी पाँच छह गाड़ियाँ भी टूट गई आप मैं मैं आप गाड़ी से आया हूँ मैं सब्जी लेने जा रहा हूँ गाड़ी खड़ी करके मैं सब्जी लेने जा रहा था से मार तुरंत तो मेरे यहां पे लगा, लगा हुआ पुलिस वाला गाड़ी मारुति में पुर, पुरी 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 था अच्छा जा जा? मैं चाहता हूँ मेरा इलाज होना चाहिए जो पुलिस वाले ने किया है उनको सजा मिलना चाहिए इतना पिए हुए पूरा होश भी नहीं है इस गाड़ी चला रहे अरे ये जो मतलब कि अब अभी जो ये इंटरनेट का आया हुआ मई मैं मैं कह रहा हूँ पुलिस वाले को लिए कौन सा कानून लगेगा ये बताइए ना सरकार कहती है कि मैं कानून लेके आता हूँ इनको क्या कौन सा कानून है इनके ऊपर बताइए सरकार मैं अपना विशाल ਇਥੇ ਜਵਾਨਗਰ ਦਾ ਗਿਆ ਕੀ ਹੋਇਆ ਤੁਹਾਡੇ ਠੀਕ ਹੈ ਮੇਰੇ ਨਾਲ ਇਹਨੇ ਮੁਲਾਇਮ ਨੇ ਹੱਤਪਾਈ ਕੀਤੀ ਕਿਹੜਾ ਮੁਲਾਇਮ ਆ ਜਿਸ ਕੀ ਨਾਮ ਹੈ ਅੱਛਾ ਵਰਦੀਪਾ ਜੀ ਹਾਂ ਵਰਦੀਪਾਈ ਹੋਈ ਹੈ ਇਹਨੇ ਗੱਡੀ ਦੇ ਵਿੱਚ ਮਸਲਾ ਕੁਝ ਨਹੀਂ ਹੈ ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੂੰ ਦਾਰੂ ਪੀਤੀ ਹੈ ਤੇ ਫਿਰ ਉਹਨੇ ਫਿਰ ਵੀ ਮੇਰੇ ਨਾਲ ਹੱਤਪਾਈ ਕੀਤੀ ਹੈ ਕੀ ਹੋਇਆ ਤੁਹਾਡੇ ਨਾਲ ਮੇਰੇ ਨਾਲ ਹੱਤਪਾਈ ਕੀਤੀ ਹੁਣ ਕੀ ਜਾਂਦੇ ਹਾਂ ਮੈਂ ਚਾਹੁੰਦਾ ਕਿ ਪ੍ਰਸ਼ਾਸਨ ਦੀ ਮਿਹਰਬਾਨੀ ਦੇ ਨਾਲ ਆਪਣਾ ਕਾਰਵਾਈ ਕਾਰਵਾਈ ਕੀਤੀ ਜਾਵੇ ਬਸ ਇਹਨਾਂ ਨੂੰ ਖਾਣਾ ਜਾਂਦਾ ਹੈ ਨੁਕਸਾਨ ਸਾਰਿਆਂ ਦਾ ਹੋਇਆ ਪੰਜ-ਛੇ ਮੋਟਰਸਾਈਕਲ ਛੁੱਟੇ ਨੇ ਆਪਣੀ ਹੱਥ ਹੋ ਗਈ ਥੋੜੇ ਨਾਲ ਹੱਥ ਭਾਈ ਇਸ ਕਰਕੇ ਹੋਈ ਕਿ ਤੂੰ ਮੈਨੂੰ ਜੋ ਕਿਹਾ ਵਾ ਮਤਲਬ ਕੀ ਹੋ ਵਰਦੀ ਦੇ ਵਿੱਚ ਹੋ ਸਕਦਾ ਹੈ ਨੁਕਸਾਨ ਵੀ ਹੋ ਸਕਦਾ ਹੈ ਬਚਾ ਹੋਇਆ ਜੀ ਬਚਾ ਹੋ ਗਿਆ ਆਪਣੇ ਪੱਤਰਕਾਰ ਭਰਾਵਾਂ ਦੇ ਨਾਲ ਕਰਕੇ ਇਸ ਕਰਕੇ ਬਚਾ ਹੋਇਆ ਮੇਰਾ ਮੈਨੂੰ ਮੇਰੇ ਪਾਪਾ ਮੋਟਰਸਾਈਕਲ ਤੋਂ ਆਉਂਦੇ ਮੇਰੀ ਗੱਲ ਸੁਣੋ ਹੁਣ ਇਹ ਰਾਤ ਨੂੰ ਤੁਸੀਂ ਮੋਟਰਸਾਈਕਲ ਗੱਡੀ ਮਾਰ ਰਹੇ ਮੇਰੇ ਪਾਪੇ ਦੇ ਉਹਦੇ ਮੋਟਰਸਾਈਕਲ ਚ ਉਹਦੀ ਅੱਖ ਦੇ ਆਮ ਬੰਦੇ ਤੂੰ ਉਹ ਖਾ ਬੋਈ ਨਾ ਯਾਰ ਮੇਰੇ ਪਾਪੇ ਨਾਲ ਇਹ ਭਰਾ ਹੀ ਮੇਰਾ ਹਾਂ ਕੋਈ ਗੱਲ ਨਹੀਂ ਹੋਇਆ ਜੀ ਆ ਦੱਸੋ ਯਾਰ ਉਧਰ ਆਂਦੇ ਹੀ ਇਹਨਾਂ ਨੇ ਦਿੱਤੀ ਦਾਰੂ ਜਿਨ੍ਹਾਂ ਨੇ ਅੱਜ ਜਿਹੜੇ ਗੱਡੀ ਚਲਾਉਂਦੇ ਮਲਾਜਾ ਮਲਾਜਾ ਨੇ ਦਿੱਤੀ ਦਾਰੂ ਉਹਨਾਂ ਨੇ ਮਾਰੀ ਵਿੱਚ ਠੀਕ ਆ ਠੀਕ ਲੱਗ ਚੱਲੇ ਆ ਉਹ ਰੁੱਕ ਤੇ